ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ YouTube KINGRA DAIRY FARM ਤੇ। ਜਿਹੜੇ ਜਿਹੜੇ ਵੀਰ ਮੇਰੇ ਨਾਲ ਨਵੇਂ ਜੁੜੇ ਆ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ ਤੇ ਇਦਾਂ ਦੀ ਵੀਡੀਓ ਬਣਵਾਉਣ ਵਾਸਤੇ ਆਪਣਾ ਨੰਬਰ ਹੈਗਾ ਜੀ 9501634323, 9501634323। ਤੇ ਵੀਰ ਮੇਰੇ, ਆਪਣੀ ਵੀਡੀਓ ਥੋੜੀ ਜਿਹੀ ਆਉਂਦੀ ਤਾਂ ਲੇਟ ਆ, ਪਰ ਆਊ ਚੰਗਾਟੇ ਕੱਢ ਆ। ਜਿਹੜੀ ਤੁਸੀਂ ਝੋਟੀ ਦੇਖੋਗੇ ਨਾ, ਮਤਲਬ ਕਿ ਅੱਗੇ ਇੱਕ ਤਾਂ ਤੋਹਫਾ ਕਹੇ ਨਾ, ਤੋਹਫੇ ਦਾ ਵੀ ਪਿਓ ਆ। ਕੱਦ ਕਾਠ ਤੇ ਥਣ ਲੇਵਾ, ਮੁੱਠੀ ਵਾਲਾ ਥਣ ਲੱਗਿਆ ਵਾ ਤੇ ਸਿੰਗ ਸਾਪਟਾ ਸਮਝ ਲਾ ਬਹੁਤ ਹੀ ਸੋਹਣਾ। ਪੂਛ ਦੇ ਵਿੱਚ ਥੋੜੇ ਜਿਹੇ ਵਾਲ ਚਿੱਟੇ ਹੈਗੇ ਆ, ਤੁਹਾਡੇ ਸਾਹਮਣੇ ਆ। ਤੇ ਮੋਹਰਾ ਚ ਪੈਂਦੀ ਆ ਝੋਟੀ। ਤੇ ਵੀਰ ਨਾਲ ਤੁਹਾਡੀ ਮੁਲਾਕਾਤ ਕਰਾ ਕੇ ਦੱਸਦਾ ਸਾਰਾ ਜਾਣਕਾਰੀ ਲੈ ਕੇ, ਕਿਹੜਾ ਸੂਆ, ਕਿੰਨੇ ਦਿਨ ਬਾਕੀ ਆ। ਪਹਿਲਾਂ ਨਾਮ ਤੇ ਐਡਰੈਸ ਪੁੱਛਾਂਗੇ। ਬਾਈ ਜੀ ਆ ਜਾਓ ਇੱਧਰ ਸਾਹਮਣੇ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਆਪਣਾ ਨਾਮ ਤੇ ਐਡਰੈਸ ਪੂਰਾ ਬੋਲ ਦਿਓ।
ਮੇਰਾ ਨਾਮ ਹੈਗਾ ਸਰਬਜੀਤ ਸਿੰਘ ਸਰਬੂ ਜੀ।
ਹਾਂਜੀ।
ਖੱਤਰੀ।
ਹਾਂਜੀ।
ਪਿੰਡ ਭਾਈ ਰੂਪਾ ਜੀ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ।
ਮੋਬਾਈਲ ਨੰਬਰ ਜੀ?
9653990518, 9872073032।
ਆਹ ਵੀਰ ਦੇ ਨੰਬਰ ਆ, ਸਕਰੀਨ ਤੇ ਲਾਵਾਂਗੇ, ਲਗਾਤਾਰ ਚੱਲਣਗੇ। ਤੇ ਇਹ ਝੋਟੀ ਆਪਣੀ ਕਿਹੜਾ ਸੂਆ ਸੂੰਦੀ ਆ?
ਦੂਜਾ ਜੀ।
ਕਾਰੋਬਾਰ ਕਰਦੇ ਆ ਘਰ ਦੀ?
ਹਾਂਜੀ ਹਾਂਜੀ ਵੀਰੇ, ਕਾਰੋਬਾਰ ਕਰਦੇ ਆ।
ਹਾਂਜੀ ਵੀਰ, ਕਾਰੋਬਾਰ ਆ ਤੇ ਇਹਦਾ ਵੀ ਮੇਰੀ ਵੀਡੀਓ ਵਾਲਾ ਕੰਮ ਆ। ਮੈਂ ਕਿ ਇੱਕ ਤਰ੍ਹਾਂ ਤੋਹਫਾ ਹੀ ਕੱਢ ਕੇ ਲੈ ਕੇ ਆਉਂਦਾ, ਲੈ ਕੇ ਇਹ ਵੀ ਥੋੜਾ ਜਿਹਾ ਲੇਟ ਹੀ ਆਉਂਦਾ, ਲੈ ਕੇ ਆਉਂਦਾ ਚੀਜ਼ ਨੰਬਰ 1 ਆ। ਤੁਹਾਡੇ ਸਾਹਮਣੇ ਆ ਕੱਦ ਕਾਠ ਆ। ਹੁਣ ਵੀਰ ਦਾ ਕੱਦ 5 ਫੁੱਟ ਦੇ ਉੱਪਰ ਆ ਥੋੜਾ ਜਿਹਾ, ਉਸ ਹਿਸਾਬ ਨਾਲ ਉਹਦੀ ਜੱਜਮੈਂਟ ਕਰ ਲਿਓ। ਤੇ ਕਿਹੜਾ ਸੂਆ ਸੂੰਦੀ ਝੋਟੀ ਇਹ?
ਦੂਜਾ ਜੀ, ਦੂਜਾ।
ਕਿੰਨਾ ਦੁੱਧ ਦਿੱਤਾ ਪਹਿਲੇ ਸੂਏ?
ਪਹਿਲੇ ਸੂਏ ਮਾਲਕ ਨੇ ਤਾਂ 12-13 ਕਿਲੋ ਕਿਹਾ ਜੀ।
ਹਾਂਜੀ।
ਐਤਕੀ ਵਾਰ 16 ਕਿਲੋ ਦੀ ਆਸ ਆ ਜੀ ਪੂਰੀ।
ਕੱਢੂਗੀ ਉਸ ਹਿਸਾਬ ਨਾਲ ਤਾਂ।
ਹਾਂਜੀ।
ਬਾਕੀ ਝੋਟੀ ਸੰਭੀ ਪਈ ਆ ਬਾਈ ਮੇਰੇ, ਕਿਸੇ ਵੀ ਕਿਸਮ ਦਾ ਕੋਈ ਵੀ ਘਾਟ ਨਹੀਂ ਝੋਟੀ ਦੇ ਵਿੱਚ। ਸਿੰਗਾਂ ਤੋਂ ਪੰਤਰਾ ਪਿੰਡਾ, ਪਤਲਾ ਪੱਟ, ਮਗਰ ਜਿਹੜੀਆਂ ਦੁੱਧ ਦੀਆਂ ਨਿਸ਼ਾਨੀਆਂ ਸਾਰੀਆਂ ਪੂਰੀਆਂ ਕਰਦੀ ਆ। ਤੇ ਹੁਣ ਤੁਹਾਨੂੰ ਤੋਰ ਕੇ ਦਿਖਾਉਣੇ ਆ, ਉਸ ਤੋਂ ਬਾਅਦ ਰੇਟ ਵੀਡੀਓ ਦੇ ਵਿੱਚ ਹੀ ਕਰਾਂਗੇ। ਬਾਈ ਜੀ ਕੱਢਿਓ ਬਾਹਰ।
ਚੱਲ ਪੁੱਤ ਪਰਾਂ ਨੂੰ ਓਏ, ਪਰਾਂ ਨੂੰ,
ਤੇ ਆਰਡਰ ਓਨਾ ਹੀ ਅੱਗੇ ਨੂੰ, ਓਨਾ ਹੀ ਪਿੱਛੇ ਨੂੰ ਆ। ਪਿੱਛੇ ਸੂ ਤੱਕ ਆਹ ਦੇਖ ਲਓ ਤੁਹਾਡੇ ਸਾਹਮਣੇ, ਤੇ ਅੱਗੇ ਧੁੰਨੀ ਤੱਕ। ਤੇ ਬਾਕੀ
ਬਸ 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 ਪੁੱਤ, ਕੀ ਹੋਇਆ ਬਾ? ਕਮਲੀ ਹੋਈ ਆ।
ਵਾਲਾ ਥਣ ਆ ਤੇ ਥਣ ਵੀ ਪੂਰੀ ਮੁੱਠੀ ਤੇ ਲੱਗਿਆ ਵਾ।
ਡਰਦੀ ਕਾਹਤੋਂ ਆ? ਉਹ ਡਰੀ ਜਾਨੀ ਆ।
ਕੋਈ ਨਹੀਂ, ਕੈਮਰੇ ਤੋਂ ਬੜਾ ਡਰਦਾ ਹੁੰਦਾ ਪਸ਼ੂ ਮਾੜਾ, ਕੋਈ ਗੱਲ ਨਹੀਂ।
ਬਾਈ ਇਹਦਾ ਰੇਟ ਮੁਕੱਰਰ ਜਾਂ ਜਿੰਨਾ ਕੁ ਲੈਣ ਦੇਣ ਦਾ ਕਿੰਨਾ ਕਰੋਗੇ?
ਬਾਈ ਮੁੱਲ ਕਰਾਉਣਾ 60 ਵੀ ਕਰ ਦਾਂਗੇ, ਇੱਕ ਡੇਢ ਵੀ ਕਰ ਦਾਂਗੇ।
ਹਾਂਜੀ। ਹਾਂਜੀ।
1.40 ਦੀ ਹਾਂ ਤੇ ਨਾ ਹੈ।
ਹਾਂ, ਜਾਇਜ਼ ਆ। ਜਿਹੜੀਆਂ ਗੱਲਾਂ ਵੇਖਣ ਵਾਲੀਆਂ ਹੁੰਦੀਆਂ ਬਾਈ, ਝੋਟੀ ਦੇ ਹਿਸਾਬ ਨਾਲ ਵੀਰ ਨੇ ਬਿਲਕੁਲ ਜਾਇਜ਼ ਮੁੱਲ ਕਰਿਆ। ਨਹੀਂ ਤਾਂ ਇਦਾਂ ਦੀ ਝੋਟੀ ਦਾ ਲੋਕ 2.5 2.5, ਪੌਣੇ ਪੌਣੇ 3 ਲੱਖ ਰੁਪਏ ਕਰੀ ਜਾਂਦੇ ਆ। ਤੁਸੀਂ ਵੀ ਹਰੇਕ ਵੀਡੀਓ ਦੇਖਦੇ ਹੁੰਦੇ ਆ। ਤੇ ਯਾਨੀ 1.40 ਚੋਂ ਵੀ ਤੁਹਾਡਾ ਮਾਣ ਤਾਨ ਕਰਵਾ ਦਿਆਂਗੇ। ਬਾਈ ਜੀ ਐਡਰੈਸ ਇੱਕ ਵਾਰੀ ਫੇਰ ਬੋਲ ਦਿਓ।
ਮੇਰਾ ਨਾਮ ਸਰਬਜੀਤ ਸਿੰਘ ਸਰਬੂ ਜੀ ਖੱਤਰੀ, ਪਿੰਡ ਭਾਈ ਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਜੀ। ਹਾਂਜੀ। ਮੋਬਾਈਲ ਨੰਬਰ ਜੀ?
9653990518, 9872073032।
ਹਾਂਜੀ, ਇਹ ਵੀਰ ਦੇ ਨੰਬਰ ਆ, ਦੋਨੇ ਸਕਰੀਨ ਤੇ ਚੱਲੀ ਜਾਂਦੇ ਆ। ਦੇਖ ਕੇ ਆਪਣਾ ਫੋਨ ਤੇ ਕੰਟੈਕਟ ਕਰੋ, ਲੋਕੇਸ਼ਨ ਦਾ ਪਤਾ ਕਰੋ, ਬਾਕੀ ਮੁੱਲ ਉਹਦਾ ਮੁਕੱਰਰ ਕਰਕੇ ਕੋਲੇ ਆ ਕੇ ਦੇਖ ਕੇ ਫਿਰ ਖਰੀਦੋ। ਯਾਨੀ ਸਾਡਾ ਫਰਜ਼ ਬਣਦਾ ਵੀਡੀਓ ਤੁਹਾਡੇ ਸਾਹਮਣੇ ਪੇਸ਼ ਕਰਨ ਦਾ। ਅੱਗੇ ਸਾਰੀ
ਬੜੀ ਐ ਨਹੀਂ ਹੈਗਾ ਜੀ,
ਤਸੱਲੀ ਵਗੈਰਾ ਤੁਸੀਂ ਆਪ ਕਰਨੀ ਆ। ਤੇ ਬਾਕੀ ਜਿੱਥੇ ਤੱਕ ਮੇਰਾ ਆਈਡੀਆ ਵੀ ਕਾਰੋਬਾਰੀ ਬੰਦੇ ਤੋਂ ਜਿਹੜਾ ਆਪਾਂ ਜਾਨਵਰ ਲੈਂਦੇ ਆ ਨਾ, ਉਹਦੇ 'ਚ ਕੋਈ ਨੁਕਸ ਨਹੀਂ ਹੁੰਦਾ।
ਪੂਰਾ ਮੁੱਠੀ ਵਾਲਾ ਥਣ
ਕਈ ਬੰਦੇ ਕਹਿਣਗੇ ਆਪਾਂ ਘਰੋਂ ਲੈਣੀ ਆ,
ਉਹ ਬੱਤ ਪਰ ਲਓ ਜੀ,
ਉਹਦੇ 'ਚ ਕਈ ਗੱਲਾਂ ਆ ਜਾਂਦੀਆਂ।
ਲੈ ਪੁੱਤ, ਕੀ ਹੋਇਆ ਵਾ? ਹੈ ਕਮਲੀ ਹੋਈ ਹੈ।
ਇੰਨਾ ਕੁ ਕੁਛ ਬੋਲਦੇ ਹੋਏ ਵੀਡੀਓ ਬੰਦ ਕਰਨ ਲੱਗੇ ਆ। ਓਕੇ ਬਾਏ, ਸਤਿ ਸ਼੍ਰੀ ਅਕਾਲ ਜੀ।